ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸੋਰਠ ਦੇ ਦਸਵੇਂ ਸ਼ਬਦ ਦੀ ਵਾਰੀ ਹੈ ਜੀ। ਸੋਰਠ ਏਕ ਓੰਕਾਰ ਸਤਿਗੁਰੂ ਪ੍ਰਸਾਦ। ਸੰਤੋ ਮਨ ਪਵਨੇ ਸੁਖ ਬਨਿਆ, ਕੁਛ ਜੋਗ ਪ੍ਰਾਪਤ ਗਨਿਆ ਰਹਾਉ। ਸੰਤੋ ਮਨ ਪਵਨੇ ਸੁਖ ਬਨਿਆ, ਕੁਛ ਜੋਗ ਪ੍ਰਾਪਤ ਗਨਿਆ ਰਹਾਉ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਮੂੰਦ ਲਿਏ ਦਰਵਾਜੇ, ਬਾਜੀ ਲੈ ਅਨਹਦ ਬਾਜੇ। ਜਿਤ ਮਿਰਗ ਪੜਤ ਹੈ ਚੋਰੀ, ਮੂੰਦ ਲਿਏ ਦਰਵਾਜੇ, ਬਾਜੀ ਲੈ ਅਨਹਦ ਬਾਜੇ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ। ਕਹੁ ਕਬੀਰ ਜਨ ਜਾਣਿਆ, ਜਿਉ ਜਾਣਿਆ ਤਿਉ ਮਨ ਮਾਨਿਆ। ਕਹੁ ਕਬੀਰ ਜਨ ਜਾਣਿਆ, ਜਿਉ ਜਾਣਿਆ ਤਿਉ ਮਨ ਮਾਨਿਆ। ਸੰਤੋ ਮਨ ਪਵਨੇ ਸੁਖ ਬਨਿਆ, ਕੁਛ ਜੋਗ ਪ੍ਰਾਪਤ ਗਨਿਆ ਰਹਾਉ। ਭਗਤ ਜੀ ਆਖਦੇ ਹਨ ਕਿ ਜਿਸ ਤਰ੍ਹਾਂ ਪਵਨ ਭਾਵ ਹਵਾ ਕਦੀ ਕਿੱਧਰ ਜਾਂਦੀ ਹੈ, ਕਦੀ ਕਿਸ ਕਿੱਧਰ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ। ਭਗਤ ਜੀ ਆਖਦੇ ਹਨ ਇਸੇ ਤਰ੍ਹਾਂ ਜਿਹੜਾ ਸਾਡਾ ਮਨ ਹੈ ਉਹ ਵੀ ਕਦੀ ਕਿੱਧਰ ਭਟਕ ਰਿਹਾ, ਕਦੀ ਕਿੱਧਰ ਭਟਕ ਰਿਹਾ। ਤੇ ਇਹ ਭਟਕਣ ਵਾਲੇ ਮਨ ਨੂੰ, ਚੰਚਲ ਮਨ ਨੂੰ ਜਦੋਂ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਆਤਮਿਕ ਸੁੱਖ ਪ੍ਰਾਪਤ ਹੋ ਗਿਆ ਜੀ, ਤਾਂ ਇਹ ਪ੍ਰਾਪਤੀ ਕਰਨ ਯੋਗ ਕੁਛ ਸਮਝਿਆ ਜਾਣ ਲੱਗਾ ਜੀ ਰਹਾਉ। ਫਿਰ ਭਗਤ ਜੀ ਆਖਦੇ ਹਨ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ। ਮੂੰਦ ਲਿਏ ਦਰਵਾਜੇ, ਬਾਜੀ ਲੈ ਅਨਹਦ ਬਾਜੇ। ਭਗਤ ਜੀ ਆਖਦੇ ਹਨ ਗੁਰਸ਼ਬਦ Gurbani ਨੂੰ ਨਾਮ ਰੂਪ ਗੁਰੂ ਨੇ ਮੈਨੂੰ ਮੇਰਾ ਛਿਦਰ ਭਾਵ ਕਮਜ਼ੋਰੀ ਵਿਖਾ ਦਿੱਤੀ ਹੈ ਜੀ, ਜਿਸ ਰਾਹੀਂ ਮੇਰੇ ਵਿਕਾਰਾਂ ਰੂਪ ਪਸ਼ੂ ਚੋਰ ਆ ਪੈਂਦੇ ਸਨ ਜੀ। ਭਾਵ ਮੇਰੇ ਪੰਜ ਚੋਰ ਵਿਕਾਰ ਕਾਮ ਕ੍ਰੋਧ ਲੋਭ ਹੰਕਾਰ ਮੇਰੇ ਉੱਤੇ ਹਾਵੀ ਹੋ ਜਾਂਦੇ ਸਨ ਜੀ। ਪਰ ਗੁਰਸ਼ਬਦ Gurbani ਨਾਮ ਸਿਮਰਨ ਸਦਕਾ ਮੈਂ ਆਪਣੀਆਂ ਇੰਦਰੀਆਂ ਦੇ ਦਰਵਾਜ਼ੇ ਬੰਦ ਕਰ ਲਏ ਜੀ ਅਤੇ ਭਾਵ ਕੰਟਰੋਲ ਵਿੱਚ ਕਰ ਲਏ ਜੀ ਗੁਰਸ਼ਬਦ Gurbani ਨਾਮ ਸਿਮਰਨ ਸਦਕਾ। ਅਤੇ ਮੇਰੇ ਅੰਦਰ ਅਨਹਦ ਗੁਰਸ਼ਬਦ Gurbani ਨਾਮ ਵਾਲੇ ਵਾਜੇ ਵੱਜਣ ਲੱਗ ਪਏ ਜੀ। ਫਿਰ ਭਗਤ ਜੀ ਆਖਦੇ ਹਨ, ਕੁੰਭ ਕਮਲ ਜਲ ਭਰਿਆ, ਜਲ ਮੇਟਿਆ ਊਬਾ ਕਰਿਆ, ਕਹੁ ਕਬੀਰ ਜਨ ਜਾਣਿਆ, ਜੋ ਜਾਣਿਆ ਤਿਉ ਮਨ ਮਾਨਿਆ। ਭਗਤ ਜੀ ਆਖਦੇ ਹਨ, ਫਿਰ ਮੇਰਾ ਹਿਰਦੇ ਕਮਲ ਰੂਪ ਘੜਾ ਜੋ ਮਾਇਆਵੀ ਤ੍ਰਿਸ਼ਨਾਵਾਂ ਦੇ ਜਲ ਨਾਲ ਭਰਿਆ ਹੋਇਆ ਸੀ, ਉਸ ਵਿੱਚ ਮੈਂ ਗੁਰਸ਼ਬਦ Gurbani ਨਾਮ ਸਿਮਰਨ ਪਾਇਆ ਜੀ ਅਤੇ ਉਸ ਨੂੰ ਮੈਂ ਡੋਲ ਕੇ, ਉਸ ਜਲ ਨੂੰ ਡੋਲ ਕੇ, ਭਾਵ ਉਸ ਤ੍ਰਿਸ਼ਨਾਵਾਂ ਨੂੰ ਮੈਂ ਕੰਟਰੋਲ ਕਰਕੇ ਉਸ ਨੂੰ ਸਿੱਧਾ ਕਰ ਦਿੱਤਾ। ਭਾਵ ਮੈਂ ਗੁਰਸ਼ਬਦ Gurbani ਨਾਮ ਸਿਮਰਨ ਸਦਕਾ ਆਪਣੀਆਂ ਤ੍ਰਿਸ਼ਨਾਵਾਂ ਨੂੰ ਖਤਮ ਕਰ ਦਿੱਤਾ ਜੀ। ਦਾਸ ਕਬੀਰ ਆਖਦਾ ਹੈ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਸਦਕਾ ਪਰਮੇਸ਼ਰ ਦੀ ਕਿਰਪਾ ਦੁਆਰਾ ਮੈਂ ਪਰਮੇਸ਼ਰ ਪ੍ਰਭ ਨੂੰ ਜਾਣ ਲਿਆ ਹੈ ਜੀ, ਜਿਸ ਦੇ ਫਲਸਰੂਪ ਮੇਰਾ ਮਨ ਪਤੀਜ ਗਿਆ ਹੈ ਜੀ, ਟਿਕਾਅ ਵਿੱਚ ਆ ਗਿਆ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਭਗਤ ਜੀ ਉਪਦੇਸ਼ ਦਿੰਦੇ ਹਨ ਜੀ ਕਿ ਗੁਰਸ਼ਬਦ Gurbani ਨਾਮ ਸਿਮਰਨ ਸਦਕਾ ਮਨ ਦੇ ਟਿਕਾਅ ਵਿੱਚ ਜਾ ਆ ਜਾਣ ਨਾਲ, ਸਥਿਰ ਹੋ ਜਾਣ ਨਾਲ ਪਰਮੇਸ਼ਰ ਪ੍ਰਭ ਦੀ ਵਾਸਤਵਿਕਤਾ ਦੀ ਸੂਝ ਪ੍ਰਾਪਤ ਹੋ ਜਾਂਦੀ ਹੈ ਜੀ ਅਤੇ ਮਨ ਪਰਮੇਸ਼ਰ ਹਰ ਤੇ ਗੁਰਸ਼ਬਦ Gurbani ਨਾਮ ਸਿਮਰਨ ਵਿੱਚ ਲੱਗ ਜਾਂਦਾ ਹੈ ਜੀ, ਜਿਸ ਦੇ ਫਲਸਰੂਪ ਜੀਵ ਸਾਧਕ ਦਾ ਮਨ ਆਪਣੀਆਂ ਵਾਸ਼ਨਾਵਾਂ, ਆਪਣੀਆਂ ਇੰਦਰੀਆਂ ਨੂੰ ਵਸ ਵਿੱਚ ਕਰਕੇ ਪਰਮੇਸ਼ਰ ਪ੍ਰਭ ਦੇ ਪ੍ਰੇਮਾ ਭਗਤੀ ਵਿੱਚ ਲੱਗ ਜਾਂਦਾ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।